ਵਾਹਿਗੁਰੂ ਜੀ ਕੀ ਫਤਿਹ। ਕੋਸ਼ਿਸ਼ ਕਰੀਏ, ਯਤਨ ਕਰੀਏ, ਹਮੇਸ਼ਾ ਯਤਨਸ਼ੀਲ ਰਹੀਏ, ਗੁਰੂ ਦੀ ਗੱਲ ਸੁਣੀਏ, ਗੁਰੂ ਦੀ ਗੱਲ ਅਮਲ ਵਿੱਚ ਲਿਆਈਏ। ਤੇ ਜੇ ਗੁਰੂ ਸਾਹਿਬ ਜੀ ਦੀਆਂ ਗੱਲਾਂ ਬਹੁਤ ਕਮਾਲ ਦੀਆਂ ਆ, ਬਹੁਤ ਪਿਆਰੀਆਂ ਆ, ਜੇ ਤੁਹਾਨੂੰ ਸਾਰਿਆਂ ਨੂੰ ਇਦਾਂ ਲੱਗਦਾ ਆ ਵੀ ਸਾਡੇ ਗੁਰੂ ਸਾਹਿਬ ਜੀ ਦੀਆਂ ਇੰਨੀਆਂ ਕੀਮਤੀ ਗੱਲਾਂ ਬਾਕੀ ਲੋਕਾਂ ਤੱਕ ਜਾਣੀਆਂ ਚਾਹੀਦੀਆਂ, ਤੇ ਸਾਰੇ ਦਿਨ ਵਿੱਚ, ਜ਼ਿਆਦਾ ਨਹੀਂ, ਸਾਰੇ ਦਿਨ 'ਚ ਇੱਕ ਗੱਲ ਗੁਰੂ ਦੀ ਜ਼ਰੂਰ ਕਿਸੇ ਦੂਜੇ ਨਾਲ ਕਰਿਆ ਕਰੋ, ਇੱਕ ਗੱਲ ਭਾਵੇਂ। ਜੇ ਤੁਸੀਂ ਇਦਾਂ ਹੀ ਮਕਸਦ ਬਣਾ ਲੋਗੇ ਨਾ ਵੀ ਸਾਰੇ ਦਿਨ 'ਚ ਇੱਕ ਗੱਲ ਮੈਂ ਕਿਸੇ ਦੂਜੇ ਨਾਲ ਗੁਰੂ ਦੀ ਜ਼ਰੂਰ ਕਰਨੀ ਹੈ, ਤੇ ਮੈਨੂੰ ਲੱਗਦਾ ਵੀ ਆਪਾਂ ਇੱਕ ਦਿਨ 'ਚ ਜੇ ਪਿੰਡ ਵਿੱਚ ਪੰਜ ਸੌ ਵੀਰ ਭੈਣ ਰਹਿੰਦਾ ਆ, ਤਾਂ ਉਹ ਪੰਜ ਸੌ ਗੱਲ ਪਿੰਡ ਵਿੱਚ ਡੇਲੀ ਹੋਣੀ ਸ਼ੁਰੂ ਹੋ ਜਾਊਗੀ। ਔਰ ਅੰਦਾਜ਼ਾ ਲਾ ਕੇ ਵੇਖੋ ਵੀ ਜੇ ਡੇਲੀ ਪੰਜ ਸੌ ਗੱਲ ਗੁਰੂ ਦੀ ਅਸੀਂ ਪੰਜ ਸੌ ਬੰਦਾ ਕਰਾਂਗੇ, ਭੈਣਾਂ ਕਰਨਗੀਆਂ, ਤੇ ਇੱਕ ਦੂਜੇ ਨਾਲ ਕਰਾਂਗੇ, ਤੇ ਇੱਕ ਹਜ਼ਾਰ ਤੱਕ ਉਹ ਗੱਲ ਪਹੁੰਚੂਗੀ ਔਰ ਉਹਦੇ ਨਾਲ ਸਾਡਾ ਤੇ ਸਾਡੇ ਸਮਾਜ ਦਾ ਭਲਾ ਹੋਊਗਾ। ਇਹ ਬਹੁਤ ਸੌਖਾ ਪੜ੍ਹਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਪਰ ਇਸ ਮਾਨਸਿਕਤਾ ਦੇ ਲੋਕ ਪੈਦਾ ਕਰਨੇ ਪੈਣੇ ਆ, ਇਸ ਬਿਰਤੀ ਵਾਲੇ ਲੋਕ ਪੈਦਾ ਕਰਨੇ ਪੈਣਗੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕੀ ਐਸਾ ਦੁਨੀਆ ਦੇ ਅੰਦਰ ਪੈਦਾ ਕਰਤਾ ਵੀ ਇੱਥੇ ਜਿਹੜੇ ਬੰਦੇ ਜਾਨ ਦੇ ਦੁਸ਼ਮਣ ਸਨ, ਉਹ ਜਾਨਾਂ ਵਾਰਨ ਵਾਲੇ ਬਣ ਗਏ। ਹੈਰਾਨਗੀ ਨਹੀਂ ਹੁੰਦੀ ਵੀ ਇੱਥੇ ਲੋਕ ਬੰਦੇ ਬੰਦੇ ਦੇ ਖੂਨ ਦੇ ਧਿਆਏ, ਤੇ ਬਾਬੇ ਨਾਨਕ ਜੀ ਦੇ ਜਨਮ ਤੋਂ ਬਾਅਦ ਤੁਸੀਂ ਇਸੇ ਮੁਲਕ ਵਿੱਚ, ਇਸੇ ਧਰਤੀ ਤੇ ਲੋਕ ਵੇਖੋ, ਆਪਣੀਆਂ ਜਾਨਾਂ ਦੂਜਿਆਂ ਲਈ ਵਾਰਦੇ ਆ। ਇਹ ਕਦੋਂ ਹੁੰਦਾ? ਜਦੋਂ ਤੁਸੀਂ ਗੁਰੂ ਦੀਆਂ ਗੱਲਾਂ ਸੁਣਨ, ਸਮਝਣ, ਜਾਣਨ ਲੱਗ ਪੈਂਦੇ ਆ, ਕਰਨ ਲੱਗ ਪੈਂਦੇ ਆ। ਬੋਲ ਬਾਣੀ 'ਚ ਗੁਰੂ ਦੀਆਂ ਗੱਲਾਂ ਆਉਂਦੀਆਂ। ਆਪਾਂ ਇੱਕ ਦਿਨ ਸਮਝਿਆ ਸੀ ਇਸ ਟੌਪਿਕ ਨੂੰ ਬੜੇ ਧਿਆਨ ਨਾਲ ਸਾਰੇ ਨੂੰ ਵੀ ਉਚੇਚ ਕਰਕੇ ਦਿਨ ਮਿੱਥ ਕੇ ਗੁਰੂ ਦੀਆਂ ਗੱਲਾਂ ਕਰਨੀਆਂ ਫਾਰਮੈਲਿਟੀ ਹੁੰਦੀ ਹੈ। ਉਚੇਚ ਕਰਕੇ ਦਿਨ ਮਿੱਥ ਕੇ ਗੁਰੂ ਦੀਆਂ ਗੱਲਾਂ ਕਰਨੀਆਂ ਫਾਰਮੈਲਿਟੀ ਹੁੰਦੀ ਹੈ। ਜੇ ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ ਤਾਂ ਸਹਿਜ ਸੁਭਾਏ ਹੀ ਤੁਹਾਡੇ ਗੱਲਾਂ ਬਾਤਾਂ 'ਚ ਗੁਰੂ ਸਾਹਿਬ ਜੀ ਦੀਆਂ ਗੱਲਾਂ ਆਉਣੀਆਂ ਚਾਹੀਦੀਆਂ। ਤੁਸੀਂ ਕਿਸੇ ਵਿਆਹ 'ਚ ਬੈਠੇ ਹੋ, ਤੁਸੀਂ ਕਿਸੇ ਰਿਸ਼ਤੇਦਾਰੀ 'ਚ ਗਏ ਹੋ, ਤੁਹਾਡੇ ਮੂੰਹੋਂ ਸਹਿਜ ਸੁਭਾਏ ਨਿਕਲਣਾ ਚਾਹੀਦਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਆਹ ਗੱਲ ਮੈਨੂੰ ਬੜੀ ਪਿਆਰੀ ਲੱਗਦੀ। ਜਿਵੇਂ ਜੇ ਮੈਨੂੰ ਕੋਈ ਪੁੱਛੇ ਵੀ ਤੁਹਾਨੂੰ ਗੁਰੂ ਸਾਹਿਬ ਦੀ ਕਿਹੜੀ ਗੱਲ ਚੰਗੀ ਲੱਗਦੀ ਹੈ, ਤੇ ਮੈਨੂੰ ਗੁਰੂ ਸਾਹਿਬ ਜੀ ਦੀ ਇਹ ਗੱਲ, ਵੈਸੇ ਤਾਂ ਸਾਰੀਆਂ ਗੱਲਾਂ ਬੜੀਆਂ ਪਿਆਰੀਆਂ ਨੇ, ਪਰ ਮੈਨੂੰ ਗੁਰੂ ਸਾਹਿਬ ਜੀ ਦੀ ਆਹ ਗੱਲ ਬਹੁਤ ਕੀਮਤੀ ਲੱਗਦੀ ਹੈ। ਗੁਰੂ ਸਾਹਿਬ ਜੀ ਕਹਿੰਦੇ, ਨਿਉਣ ਵਾਲਾ ਵੱਡਾ ਹੁੰਦਾ, ਝੁਕਣ ਵਾਲਾ ਵੱਡਾ ਹੁੰਦਾ ਤੇ ਆਕੜਨ ਵਾਲਾ ਛੋਟਾ ਹੁੰਦਾ। ਮੈਨੂੰ ਬੜੀ ਪਿਆਰੀ ਲੱਗਦੀ ਹੈ ਗੱਲ।
ਮੈਂ ਕਿਤੇ ਕਿਤੇ ਝੁਕ ਜਾਂਦਾ ਬਿਨਾਂ ਗੱਲ ਤੋਂ ਵੀ। ਮੈਨੂੰ ਵਧੀਆ ਲੱਗਦੀ ਗੱਲ ਵੀ ਜੇ ਝੁਕਣ ਨਾਲ ਸਾਂਝ ਬਣੀ ਰਵੇ ਤਾਂ ਮੈਨੂੰ ਲੱਗਦਾ ਆ ਵੀ ਝੁਕ ਕੇ ਸਾਂਝ ਬਣਾ ਲੈਣੀ ਚਾਹੀਦੀ ਹੈ। ਆਕੜ ਨੇ ਕੰਮ ਨਹੀਂ ਆਉਣਾ, ਸਾਂਝ ਨੇ ਕੰਮ ਆਉਣਾ। ਰਿਸ਼ਤਿਆਂ 'ਚ ਨਾ ਕਦੀ ਕਦੀ ਬਿਨਾਂ ਗੱਲ ਤੋਂ ਝੁੱਕ ਕੇ ਵੇਖਿਆ ਕਰੋ, ਬਿਨਾਂ ਗੱਲ ਤੋਂ ਮਾਫੀ ਮੰਗ ਕੇ ਵੇਖਿਆ ਕਰੋ। ਕਦੀ ਆਂਢੀਆਂ ਗੁਆਂਢੀਆਂ ਨੂੰ ਬਿਨਾਂ ਗੱਲ ਤੋਂ ਹੀ ਕਿਹਾ ਕਰੋ ਵੀ ਸਾਡੇ ਨਾਲੋਂ ਤੁਸੀਂ ਜ਼ਿਆਦਾ ਸਿਆਣੇ ਆ, ਬਿਨਾਂ ਗੱਲ ਤੋਂ ਹੀ ਇਦਾਂ ਹੀ। ਕਦੀ ਗੁਆਂਢੀਆਂ ਦੇ ਬੂਹੇ ਅਗਾੜੀ ਖਲੋ ਕੇ ਨਾ ਉਹਨਾਂ ਨੂੰ ਕਿਹਾ ਕਰੋ ਵੀ ਕਿਤੇ ਸਾਨੂੰ ਵੀ ਮਹਾਰਾਜ ਤੁਹਾਡੇ ਵਾਂਗੂ ਸਿਆਣੇ ਬਣਾ ਦੇ। ਹੈ ਤਾਂ ਔਖਾ ਕੰਮ ਹੈ, ਐਦਾਂ ਕੌਣ ਕਹਿੰਦਾ, ਪਰ ਕਹਿ ਕੇ ਵੇਖੋ ਕਿਤੇ ਕਿਤੇ ਇਦਾਂ। ਆ ਪੜ੍ਹਨ ਵਾਲੇ ਬੱਚੇ ਆਪਸ ਨਾ ਸਕੂਲ 'ਚ ਜਾਂਦੇ ਹੋ ਜਦੋਂ ਤੁਸੀਂ, ਬੱਚਿਓ ਧਿਆਨ ਦਿਓ ਇੱਧਰ ਮੇਰੇ ਵੱਲ, ਤੁਸੀਂ ਆਪਣੇ ਨਾਲ ਪੜ੍ਹਨ ਵਾਲੇ ਬੱਚਿਆਂ ਨੂੰ ਕਦੀ ਕਦੀ ਇਦਾਂ ਕਹਿ ਕੇ ਵੇਖਿਆ ਕਰੋ ਵੀ ਤੇਰੇ ਕੋਲ ਮੇਰੇ ਨਾਲੋਂ ਜ਼ਿਆਦਾ ਸਮਝ ਹੈ। ਕਦੀ ਕਦੀ ਇਦਾਂ ਕਹਿ ਕੇ ਵੇਖਿਆ ਕਰੋ ਵੀ ਤੂੰ ਮੇਰੇ ਨਾਲੋਂ ਜ਼ਿਆਦਾ ਸੋਹਣਾ ਹੈ। ਹੈ ਤਾਂ ਔਖਾ ਕੰਮ। ਸਾਨੂੰ ਇਹ ਕਹਿਣਾ ਤੇ ਆਉਂਦਾ ਵੀ ਆਪਣਾ ਮੂੰਹ ਵੇਖ ਪਹਿਲਾਂ, ਐਂ ਕਰਦੇ ਨਾ ਆਪਾਂ, ਮੂੰਹ ਵੇਖ ਆਪਣਾ ਪਹਿਲਾਂ। ਕਿਤੇ ਕਿਸੇ ਦਾ ਮੂੰਹ ਵੇਖ ਕੇ ਇਦਾਂ ਵੀ ਕਹਿ ਦਿਆ ਕਰੋ ਵੀ ਕੁਦਰਤ ਨੇ ਕਿੱਡਾ ਪਿਆਰਾ ਬਣਾਇਆ ਹੈ, ਮੇਰੇ ਨਾਲੋਂ ਤੇਰਾ ਮੂੰਹ ਜ਼ਿਆਦਾ ਵਧੀਆ ਬਣਾਇਆ। ਹੁਣ ਇਹ ਇਹ ਤਾਂ ਬੜੀ ਪਿਆਰੀ ਲੱਗਦੀ ਮੈਨੂੰ ਗੱਲ, ਇਹਦੀ ਵਿਆਖਿਆ ਤਾਂ ਜਿੰਨੀ ਮਰਜ਼ੀ ਚਲੋ ਆਪਾਂ ਕਰੀ ਚੱਲੀਏ, ਪਰ ਮੈਨੂੰ ਇੰਨੀ ਪਿਆਰੀ ਲੱਗਦੀ ਹੈ। ਬਾਣੀ 'ਚ ਲਿਖਿਆ ਔਰ ਸਾਡੀ ਨਿਤਨੇਮ ਦਾ ਪਾਠ ਹੈ। ਨਿਤਨੇਮ ਦਾ ਪਾਠ ਮੈਂ ਤਾਂ ਕਹਿ ਰਿਹਾ ਕਿਉਂਕਿ ਸਿੱਖ ਆਸਾ ਦੀ ਵਾਰ ਰੈਗੂਲਰ ਸਵੇਰੇ ਗੁਰਦੁਆਰਿਆਂ 'ਚ ਕਰ ਰਹੇ ਆ। ਬਦਕਿਸਮਤੀ ਇਹ ਹੈ ਵੀ ਆਸਾ ਦੀ ਵਾਰ ਗੁਰਦੁਆਰਾ ਸਾਹਿਬ ਲੱਗ ਜਾਂਦੀ ਹੈ ਤੇ ਬੰਦੇ ਆਪ ਘਰਾੜੇ ਮਾਰਨ ਲੱਗ ਪੈਂਦੇ ਆ। ਟੀਵੀ ਤੇ ਤੁਸੀਂ ਆਸਾ ਦੀ ਵਾਰ ਸਵੇਰੇ ਲਾ ਲੈਂਦੇ ਆ, ਆਪ ਸੌਂ ਜਾਂਦੇ ਆ। ਉਹ ਫਿਰ ਆਪੇ ਹੀ ਵਿਚਾਰੀ ਚੱਲਦੀ ਰਹਿੰਦੀ ਆਸਾ ਦੀ ਵਾਰ ਸਾਰਾ ਦਿਨ। ਹੁਣ ਜਦੋਂ ਜੇ ਸੁਣੋਗੇ ਨਾ ਤੇ ਉਸ ਆਸਾ ਕੀ ਵਾਰ ਚ ਆਉਂਦਾ ਧਾਰ ਤਰਾਜੂ ਤੋਲੀਐ। ਗੁਰੂ ਸਾਹਿਬ ਕਹਿੰਦੇ ਤੱਕੜੀ ਫੜ ਕੇ ਤੋਲ ਕੇ ਵੇਖ। ਤੋਲ ਕਾ ਮਤਲਬ ਨਿਰਣਾ ਕਰਕੇ। ਹੁਣ ਤੱਕੜੀ ਥੋੜੀ ਫੜਨੀ ਹੁੰਦੀ ਆਪਾਂ ਏਦਾਂ, ਇਹ ਐਗਜ਼ਾਮਪਲ ਹੈ। ਗੁਰੂ ਸਾਹਿਬ ਜੀ ਕਹਿੰਦੇ ਆਪਣੇ ਘਰ ਤੱਕੜੀ ਫੜ ਕੇ ਏਦਾਂ ਤੋਲ ਕੇ ਵੇਖੀ, ਨਿਰਣਾ ਕਰਕੇ ਵੇਖ। ਤੇ ਨਿਰਣਾ ਕੀ ਕਰੇਗਾ? ਧਾਰ ਤਰਾਜੂ ਤੋਲੀਐ ਨੀਵੇਂ, ਬੋਲੋ ਸਾਰੇ ਨਾਲ ਮੇਰੇ, ਨੀਵੇਂ। ਜਿਹੜਾ ਨਿਉ ਜਾਏ ਉਹ ਵੱਡਾ ਹੁੰਦਾ। ਤੇ ਸਾਡੇ ਦਿਮਾਗ 'ਚ ਕੀ ਹੈ? ਜਿਹੜਾ ਆਕੜ ਜਾਏ, ਮੈਨੂੰ ਕੋਈ ਝੁਕਾ ਕੇ ਵਿਖਾਵੇ, ਇਹ ਝੂਠ ਹੈ। ਕਿਤੇ ਕਿਤੇ ਝੁਕਣਾ ਬਹੁਤ ਚੰਗਾ ਹੁੰਦਾ। ਤੋ ਬਿਨਾਂ ਗੱਲੋਂ ਵੀ ਝੁਕ ਜਿਆ ਕਰੋ ਕਿਤੇ ਕਿਤੇ ਰਿਸ਼ਤੇਦਾਰੀਆਂ 'ਚ, ਪਰਿਵਾਰਾਂ 'ਚ, ਭੈਣਾਂ ਭਰਾਵਾਂ 'ਚ, ਬੱਚਿਆਂ 'ਚ। ਕਿਤੇ ਕਿਤੇ ਬੱਚਿਆਂ ਨੂੰ ਕਹਿ ਦਿਆ ਕਰੋ ਬੜੇ ਸਿਆਣੇ ਆ। ਕਿਤੇ ਕਿਤੇ ਸੱਸਾਂ ਨਹੁੰਆਂ ਨੂੰ ਕਹਿ ਦਿਆ ਕਰੋ ਵੀ ਸ਼ੁਕਰ ਹੈ ਮਹਾਰਾਜ ਦਾ, ਮੈਨੂੰ ਮਾਲਕ ਨੇ ਇੰਨੀ ਸਿਆਣੀ ਨੂੰਹ ਦਿੱਤੀ ਹੈ ਨਾ। ਕੰਮ ਤਾਂ ਇਹ ਔਖਾ ਆ ਬਹੁਤ, ਐਡਾ ਸੌਖਾ ਨਹੀਂ ਮੂੰਹੋਂ ਸ਼ਬਦ ਨਿਕਲਦਾ ਏ।
ਨੂੰਹ ਨੂੰ ਸਿਆਣਾ ਕਹਿਣਾ ਨਿੱਕੀ ਜਿਹੀ ਗੱਲ ਹੈ ਕਿਤੇ? ਪਰ ਕਿਤੇ ਕਿਤੇ ਕਹਿ ਕੇ ਵੇਖਿਆ ਕਰੋ ਏਦਾਂ, ਕਿਤੇ ਕਿਤੇ ਸੱਸਾਂ ਨੂੰ ਇਦਾਂ ਕਹਿ ਕੇ ਵੇਖਿਆ ਕਰੋ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਲੱਖ ਲੱਖ ਸ਼ੁਕਰ ਹੈ, ਮੈਨੂੰ ਮਾਲਕ ਨੇ ਇੰਨੀ ਸਿਆਣੀ ਸੱਸ ਦਿੱਤੀ ਹੈ, ਤੇ ਸ਼ਾਇਦ ਜ਼ਿੰਦਗੀ ਸੌਖੀ ਹੋ ਜਾਊ। ਕਿਤੇ ਕਿਤੇ ਗੁਰੂ ਸਾਹਿਬ ਜੀ ਦੇ ਸਾਹਮਣੇ ਇਦਾਂ ਇਹ ਇਹ ਗੱਲਾਂ ਕਰਿਆ ਕਰੋ ਇਦਾਂ ਦੀਆਂ। ਇਹ ਤਾਂ ਚਲੋ ਇੱਕ ਐਗਜ਼ਾਮਪਲ ਹੈ, ਕਿੰਨੀਆਂ ਹੀ ਹੋਰ ਗੱਲਾਂ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ, ਔਰ ਬਾਣੀ ਚ ਮਹਾਰਾਜ ਕਹਿੰਦੇ ਵੀ ਆ ਜਪਜੀ ਸਾਹਿਬ ਚ, ਰੋਜ਼ ਸਾਡੇ ਪਿੰਡ ਚ ਸਵੇਰੇ ਜਪਜੀ ਸਾਹਿਬ ਚੱਲਦਾ ਤੇ ਗੁਰੂ ਨਾਨਕ ਸਾਹਿਬ ਜੀ ਰੋਜ਼ ਤੁਹਾਡੇ ਪਿੰਡ ਸਵੇਰੇ ਸਵੇਰ ਤੁਹਾਨੂੰ ਕਹਿੰਦੇ ਆ ਰੋਜ਼ ਇੱਕ ਗੱਲ ਧਿਆਨ ਨਾਲ ਸੁਣ। ਹਾਲਾਂਕਿ ਗੱਲਾਂ ਕਈ ਕਹਿੰਦੇ ਆ, ਪਰ ਮੈਂ ਜਿਹੜੀ ਗੱਲ ਦਾ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ, ਗੁਰੂ ਸਾਹਿਬ ਰੋਜ਼ ਸਵੇਰੇ ਤੁਹਾਨੂੰ ਤੁਹਾਡੇ ਪਿੰਡ ਵਿੱਚ ਮਾਈਕ ਦੇ ਰਾਹੀਂ ਘਰ ਬੈਠਿਆਂ ਤੱਕ ਵੀ ਇਹ ਗੱਲ ਕਰਦੇ ਆ। ਇੱਥੇ ਜਦੋਂ ਕੋਈ ਪਾਠ ਕਰਦਾ, ਬਾਣੀ ਪੜ੍ਹਦਾ, ਤੇ ਗੁਰੂ ਸਾਹਿਬ ਜੀ ਕਹਿੰਦੇ ਆ, ਮੱਤ ਵਿੱਚ ਰਤਨ ਜਵਾਹਰ ਮਾਣਿਕ। ਅੱਗੇ ਨਾਲ ਬੋਲੋ ਸਾਰੇ ਜਿਹਨੂੰ ਜਿਹਨੂੰ ਆਉਂਦੀ ਹੈ ਪੰਕਤੀ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਵਾਹ ਵਾਹ, ਜੇ ਇੱਕ ਗੁਰ ਕੀ। ਹੁਣ ਗੁਰੂ ਸਾਹਿਬ ਕਹਿੰਦੇ ਮੇਰੇ ਬੱਚਿਆ, ਮੇਰੀਏ ਧੀਏ, ਮੇਰੇ ਪੁੱਤਰਾ, ਤੇਰੇ ਮੱਤ ਵਿੱਚ ਪਿਆ ਤੇ ਆ ਬਹੁਤ ਕੁਝ ਚੰਗਾ। ਇਹ ਨਹੀਂ ਵੀ ਤੇਰੇ ਕੋਲ ਚੰਗਾ ਹੈ ਨਹੀਂ, ਮੱਤ ਵਿੱਚ ਰਤਨ ਜਵਾਹਰ ਮਾਣਕ ਪਏ ਹੋਏ ਆ ਇੱਥੇ, ਪਰ ਇਹ ਦਿਸਦੇ ਕਿਉਂ ਨਹੀਂ ਆ? ਦਿਸਣਗੇ ਕਿੱਦਾਂ? ਜੇ ਇੱਕ ਗੁਰ ਕੀ, ਜੇ ਤੂੰ ਗੁਰੂ ਦੀ ਇੱਕ ਵੀ ਗੱਲ ਕਿਤੇ। ਹੁਣ ਕਹਿੰਦੇ ਨਾ ਗੁਰੂ ਸਾਹਿਬ ਕਹਿੰਦੇ ਸਾਰਾ ਜਪਜੀ ਸਾਹਿਬ ਸੁਣ ਲਿਆ, ਕੋਈ ਇੱਕ ਪੱਲੇ ਬੰਨ ਲਈ ਅੱਜ। ਅਸੀਂ ਅੱਜ ਜਪਜੀ ਸਾਹਿਬ ਕਰ ਲੈਣਾ, ਕੱਲ ਨੂੰ ਫੇਰ ਕਰ ਲੈਣਾ, ਇੱਕ ਵੀ ਗੱਲ ਪੱਲੇ ਨਹੀਂ ਬੰਨਦੇ ਅਸੀਂ। ਅਸੀਂ ਹਜ਼ਾਰਾਂ ਅਖੰਡ ਪਾਠ ਕਰਾਉਂਦੇ ਆ, ਹਜ਼ਾਰਾਂ ਅਖੰਡ ਪਾਠ, ਜਦੋਂ ਕਿ ਅਖੰਡ ਪਾਠ ਸਿੱਖਾਂ ਦਾ ਅਖੰਡ ਪਾਠ ਨਾਲ ਕੋਈ ਸੰਬੰਧ ਨਹੀਂ ਹੈ। ਸਾਡੀ ਰਹਿਤ ਮਰਿਆਦਾ ਕਹਿੰਦੀ ਹੈ ਭੀੜ ਵੇਲੇ ਕਰਾਉਣਾ, ਜੇ ਕੋਈ ਭੀੜ ਪਈ ਹੋਵੇ ਤੇ ਅਖੰਡ ਪਾਠ ਕਰਾਉਣਾ, ਅਦਰਵਾਈਜ਼ ਸਿੱਖ ਨੇ ਸਹਿਜ ਪਾਠ ਕਰਨਾ ਹੈ। ਤੇ ਇਸ ਵੇਲੇ ਸਭ ਤੋਂ ਵੱਧ ਕੀ ਹੁੰਦੇ ਨੇ ਭਲਾ? ਕੀ ਭੀੜ ਪਈ ਹੈ ਸਾਡੀ ਕੌਮ ਨੂੰ? ਜਿਹੜੇ ਵੱਡੇ ਗੁਰਦੁਆਰੇ ਚਲੇ ਜਾਓ, ਚਾਰ ਚੁਫੇਰੇ ਐ ਲੱਗਦਾ ਜਿਵੇਂ ਭੀੜਾਂ ਹੀ ਪਈਆਂ ਹੋਈਆਂ। ਉਹ ਭਾਈ ਸਾਨੂੰ ਸਮਝਾਓ ਗੱਲ, ਸਾਨੂੰ ਮੱਥਾ ਟੇਕਣ ਵਾਲਿਆਂ ਨੂੰ ਕੋਈ ਅਕਲ ਦਿਓ। ਅਸੀਂ ਅਸੀਂ ਜਦੋਂ ਗੁਰਦੁਆਰੇ, ਮੈਂ ਰਾਤੀ ਐਗਜ਼ਾਮਪਲ ਦਿੱਤੀ ਸੀ ਕੱਲ ਉੱਥੇ ਪਿਲਖਣੀ ਪਿੰਡ, ਮੈਂ ਕਿਹਾ ਸੀ ਤੁਸੀਂ ਗੁਰਦੁਆਰੇ ਜਾਂਦੇ ਹੋ, ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚੋਂ ਜਲ ਲੈ ਕੇ ਆਉਂਦੇ ਹੋ ਤੇ ਜਲ ਲਿਆਣ ਕੇ ਘਰ ਮੱਝਾਂ ਤੇ ਛਿੱਟੇ ਮਾਰਦੇ ਹੋ, ਟਰੈਕਟਰਾਂ ਤੇ ਛਿੱਟੇ ਮਾਰੀ ਜਾਂਦੇ ਹੋ, ਸਾਰੇ ਘਰ 'ਚ ਛਿੱਟੇ ਮਾਰਦੇ ਹੋ ਜਲ ਦੇ, ਕਰਦੇ ਹੋ ਨਾ ਇਦਾਂ ਤੁਸੀਂ? ਤੇ ਫਿਰ ਹੱਥ ਜੋੜ ਕੇ ਕਹਿੰਦੇ ਆ ਮਹਾਰਾਜ ਇਸ ਘਰ 'ਚ ਸੁੱਖ ਸ਼ਾਂਤੀ ਰੱਖੀ। ਓਕੇ, ਹੁਣ ਗੁਰੂ ਸਾਹਿਬ ਜੀ ਕਹਿੰਦੇ ਆ ਫਿਰ ਸੁਣ ਧਿਆਨ ਨਾਲ, ਸੁੱਖ ਸ਼ਾਂਤੀ ਕਿਵੇਂ ਰਹੂ ਘਰ 'ਚ? ਆਪਾਂ ਕਹਿੰਦੇ ਨਾ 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 ਮਹਾਰਾਜ, ਸੁਣਨੀ ਸਾਣਨੀ ਨਹੀਂ ਆਪਾਂ, ਇਹ ਤਾਂ ਤੁਹਾਡੀ ਡਿਊਟੀ ਹੈ, ਹੁਣ ਕਹਿਤਾ ਆਪਾਂ ਵੀ ਸੁੱਖ ਸ਼ਾਂਤੀ ਰੱਖਿਓ ਬਸ।
ਮਹਾਰਾਜ ਕਹਿੰਦੇ ਸੁੱਖ ਸ਼ਾਂਤੀ ਕਿਵੇਂ ਆਊਗੀ? ਮੈਂ ਉਦਾਹਰਣ ਦਿੱਤੀ ਸੀ, ਸ਼ਰਾਬ ਵੇਚਣ ਵਾਲੇ ਨਾਲੋਂ ਵੱਧ, ਨਸ਼ਾ ਵੇਚਣ ਵਾਲੇ ਨਾਲੋਂ ਵੱਧ ਖਤਰਨਾਕ ਲੋਕ ਇੱਥੇ ਦੁੱਧ ਤੇ ਸਬਜ਼ੀਆਂ ਵੇਚਣ ਵਾਲੇ ਆ। ਤੁਸੀਂ ਪੁੱਛੋਗੇ ਕਿਵੇਂ? ਹੋ ਸਕਦਾ ਇਹ ਗੱਲ ਹੁਣ ਕਈਆਂ ਨੂੰ ਚੰਗੀ ਨਾ ਲੱਗੇ, ਕਿਉਂਕਿ ਸ਼ਰਾਬ ਵੇਚਣ ਵਾਲਾ ਬੋਤਲ ਤੇ ਲੈਵਲ ਲਾ ਕੇ ਵੇਚਦਾ ਵੀ ਤੁਹਾਡੀ ਸਿਹਤ ਲਈ ਇਹ ਠੀਕ ਨਹੀਂ ਆ। ਤੇ ਸ਼ਰਾਬ ਪੀਣ ਵਾਲਾ ਬੰਦਾ ਸੁਰਤ ਸੰਭਾਲ ਕੇ ਪੀਂਦਾ, ਉਦੋਂ ਦਿਮਾਗ ਕੰਮ ਕਰਦਾ ਹੁੰਦਾ ਉਹਦਾ। ਤੁਸੀਂ ਨਿੱਕੇ ਨਿੱਕੇ ਨਿਆਣਿਆਂ ਨੂੰ ਨਕਲੀ ਦੁੱਧ ਪਿਆ ਕੇ ਉਹਨਾਂ ਨੂੰ ਜਵਾਨ ਹੋਣ ਤੋਂ ਪਹਿਲਾਂ ਹੀ ਬਿਮਾਰ ਕਰੀ ਜਾਂਦੇ ਹੋ। ਕੌਣ ਖਤਰਨਾਕ ਹੈ ਜ਼ਿਆਦਾ? ਆਪਣੇ ਬੱਚਿਆਂ ਦੇ ਵੀ ਹਮਦਰਦ ਨਹੀਂ ਆ ਅਸੀਂ। ਆਦਤਾਂ ਨਾ ਨਾ ਘਰ ਵਿੱਚ ਮਾੜੀ ਖੁਰਾਕ ਆਪ ਖਾਓ ਤੇ ਨਾ ਮਾੜੀ ਖੁਰਾਕ ਔਲਾਦ ਨੂੰ ਖਾਣ ਦਿਓ, ਕਿਉਂਕਿ ਇਹ ਚੰਗੇ ਬੰਨੇ ਭੱਜ ਭੱਜ ਕੇ ਨਹੀਂ ਜਾਂਦੇ, ਮਾੜੇ ਬੰਨੇ ਭੱਜ ਭੱਜ ਕੇ ਜਾਂਦੇ। ਤੋ ਉਹ ਜਿਹੜੇ ਚਸਕੇ ਨੇ ਉਹ ਆਪਣੀ ਜ਼ੁਬਾਨ ਤੋਂ ਵੀ ਘਟਾਓ ਤਾਂ ਕਿ ਤੁਹਾਡੇ ਨਿਆਣਿਆਂ ਨੂੰ ਚੰਗੀਆਂ ਚੀਜ਼ਾਂ ਦੇ ਚਸਕੇ ਪੈ ਜਾਣ। ਤੋ ਇਹ ਤਾਂ ਹੁੰਦਾ ਜਦੋਂ ਆਪਾਂ ਗੁਰੂ ਦੀ ਗੱਲ ਨੂੰ ਥੋੜੇ ਜਿਹੇ ਧਿਆਨ ਨਾਲ ਸੁਣਦੇ ਆ, ਆਪਾਂ ਇਹਦੇ ਤੇ ਗੌਰ ਕਰੀਏ। ਫਿਰ ਤੁਹਾਡੇ ਚਰਨਾਂ 'ਚ ਬੇਨਤੀ ਹੈ, ਮੰਨਿਆ ਕਰੋ, ਗੱਲ ਕਰਿਆ ਕਰੋ। ਕਰਾਂਗੇ ਤੇ ਗੱਲ ਕਰਦਿਆਂ ਕਰਦਿਆਂ ਪੂਰੀ ਦੁਨੀਆ 'ਚ ਪਹੁੰਚਾ ਦਾਂਗੇ ਆਪਾਂ ਇੱਕ ਦਿਨ। ਇਹ ਕੋਈ ਔਖਾ ਕੰਮ ਨਹੀਂ ਹੈ। ਗੱਲਾਂ ਕਰਨ ਵਾਲੇ ਘਟ ਗਏ ਨੇ, ਇਸ ਕਰਕੇ ਗੱਲਾਂ ਪਹੁੰਚ ਨਹੀਂ ਰਹੀਆਂ। ਗੁਰੂ ਬਾਬਾ ਮਿਹਰ ਕਰੇ, ਆਪਾਂ ਸਮਾਪਤੀ ਵਾਲੇ ਬੰਨੇ ਵਧੀਏ। ਸਤਿਕਾਰਯੋਗ ਵੀਰ ਜੀ ਹੋਣੀ ਨਾ, ਵੀਰ ਕਮਾਲਜੀਤ ਸਿੰਘ ਹੋਣੀ, ਬੱਚਿਆਂ ਨੂੰ ਇੱਥੇ ਸਟੇਜ ਤੇ ਨਾ ਸਨਮਾਨ ਦੇਣ ਲਈ ਵੀ ਨਹੀਂ ਆ ਰਹੇ ਸੀ ਉਹ। ਉਹ ਕਹਿੰਦੇ ਵੀ ਮੈਂ ਮੇਰਾ ਕੋਈ ਰੋਲ ਨਹੀਂ ਹੈ ਵੀ ਮੈਂ ਕਿਉਂ ਆਵਾਂ। ਇਹ ਵੀ ਮੈਨੂੰ ਲੱਗਦਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਵੀਰ ਸੁਖਦੇਵ ਸਿੰਘ ਹੋਣਾ ਨੂੰ ਸਟੇਜ ਤੇ ਬੁਲਾਉਣਾ ਸਾਨੂੰ ਸਭ ਤੋਂ ਔਖਾ ਕੰਮ ਲੱਗਦਾ ਉਹਨਾਂ ਨੂੰ, ਉਹ ਇੰਨਾ ਭੱਜਦੇ ਆ ਨਾ। ਔਰ ਇਹ ਘੱਟ ਲੋਕ ਨੇ ਭੱਜਣ ਵਾਲੇ ਸਟੇਜਾਂ ਤੋਂ, ਸਟੇਜਾਂ ਵੱਲ ਨੂੰ ਭੱਜਣ ਵਾਲੇ ਬਹੁਤ ਨੇ, ਸਟੇਜਾਂ ਤੋਂ ਭੱਜਣ ਵਾਲੇ ਬਹੁਤ ਘੱਟ ਨੇ। ਇੱਥੇ ਕੁਰਸੀਆਂ ਤੇ ਬਹਿਣ ਵਾਲੇ ਬਹੁਤ ਆ, ਜੇ ਬਹਿ ਜਾਣ ਨਾ ਤੇ ਕੁਰਸੀ ਦੇ ਪਾਵੇ ਟੁੱਟਣ ਤੱਕ ਹਿੱਲਦੇ ਨਹੀਂ ਉਥੋਂ। ਬੜੀ ਬੁਰੀ ਪਕੜ ਹੈ ਕੁਰਸੀਆਂ ਦੀ। ਔਰ ਕੁਰਸੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੱਲੀ ਕੁਰਸੀ, ਜਿਹਦੀ ਜਿੱਥੇ ਪਕੜ ਬਣੀ ਹੈ ਨਾ ਉੱਥੇ ਹੀ ਬਣਾ ਕੇ ਬੈਠਾ ਅਗਲਾ। ਤੋ ਵੀਰ ਜੀ ਉਹਨਾਂ ਨੂੰ ਅਸੀਂ ਕਿਹਾ ਵੀ ਇੱਕ ਸਨਮਾਨ ਤੁਹਾਨੂੰ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵੱਲੋਂ ਵੀਰ ਜੀ ਉਹ ਅਸੀਂ ਤਾਂ ਦੇਣਾ ਤੁਹਾਨੂੰ, ਕਿਉਂਕਿ ਅਸੀਂ ਸਰੋਪਿਆਂ ਵਾਲੀ ਸਿਲਸਿਲੇ ਚੋਂ ਨਾ ਬਾਹਰ ਨਿਕਲ ਆਏ। ਸਰੋਪਿਆਂ ਵਾਲੀ ਗੱਲ ਅਸੀਂ ਬੰਦ ਕੀਤੀ ਹੈ ਲਗਭਗ, ਤੇ ਆਪਾਂ ਹੌਲੀ ਹੌਲੀ ਅਸੀਂ ਉਹਦਾ ਇੱਕ ਨਵਾਂ ਤਰੀਕਾ ਲੱਭਿਆ ਤਾਂ ਕਿ ਤੁਹਾਡੇ ਧਿਆਨ 'ਚ ਵੀ ਆ ਜਾਊਗਾ, ਤੁਸੀਂ ਵੀ ਸਾਰੇ ਥਾਵਾਂ ਤੇ ਜਦੋਂ ਜਾਂਦੇ ਰਹਿੰਦੇ ਹੋ।
ਜਿਵੇਂ ਅਸੀਂ, ਮੈਂ ਬਾਰ-ਬਾਰ ਕਹਿ ਰਿਹਾ ਵੀ ਗੁਰਬਾਣੀ ਦੀ ਗੱਲ ਕਰੋ, ਅਸੀਂ ਗੁਰਬਾਣੀ ਦੀ ਗੱਲ ਇੱਕ ਮੋਮੈਂਟੋ ਤੇ ਲਿਖ ਲਈਏ, ਇੱਕ ਗੱਲ ਲਿਖ ਲਈ ਉਹਦੇ ਤੇ, ਉਹ ਅਸੀਂ ਇਦਾਂ ਸਨਮਾਨ ਚ ਦੇ ਦਿੰਦੇ ਆ। ਜਦੋਂ ਕਿਤੇ ਜਿੱਥੇ ਵੀ ਜਾਂਦੇ ਆ ਜਾਂ ਇੱਥੇ ਵੀ ਸੰਗਤ ਨਾਲ ਵੀ ਗੱਲ ਕਰਦੇ ਆ, ਪ੍ਰਬੰਧਕ ਵੀਰਾਂ ਨੂੰ ਵੀ ਉਹ ਉਹ ਇੱਕ ਗੱਲ ਬਾਣੀ ਵਾਲੀ ਸਨਮਾਨ ਰੂਪ ਚ ਦੇਵਾਂਗੇ, ਲਿਖਤੀ ਰੂਪ ਵਿੱਚ। ਔਰ ਉੱਤੇ ਜਿਹੜੀ ਗੱਲ ਲਿਖੀ ਹੈ ਉਹ ਪੜ੍ਹ ਕੇ ਇਦਾਂ ਆਪਾਂ ਫਿਰ ਉਹੋ ਹੀ ਹੌਲੀ ਹੌਲੀ ਕਰਨੀ ਸ਼ੁਰੂ ਕਰ ਦਾਂਗੇ, ਉਦਾਂ ਦੀਆਂ ਹੋਰ ਲੱਭਣੀਆਂ ਵੀ ਸ਼ੁਰੂ ਕਰ ਦਾਂਗੇ ਵੀ ਅੱਛਾ ਆਹ ਗੱਲ ਵੀ ਬਾਣੀ 'ਚ ਲਿਖੀ ਹੈ, ਇਦਾਂ ਦੀ ਮੈਂ ਹੋਰ ਲੱਭਦਾ। ਜਿਵੇਂ ਕੱਲ ਸਤਿਕਾਰਤ ਭੈਣ ਇੱਥੇ ਬੈਠੇ ਹੋਏ ਆ ਬਾਹਰ, ਸਾਡੇ ਨਾਲ ਗੱਲ ਕਰਦੇ ਸੀ, ਕਹਿੰਦੇ ਮੈਂ ਇੱਕ ਵਾਰ ਬੱਚਿਆਂ ਨੂੰ ਛੱਡਣ ਗਈ ਤੇ ਮੈਂ ਸੋਚਿਆ ਟਾਈਮ ਸੀ, ਚਲੋ ਆਪਾਂ ਓਨਾ ਚਿਰ ਬੱਚਿਆਂ ਨੂੰ, ਹੁਣ ਇਹ ਵੀ ਵੱਡੀ ਗੱਲ ਹੈ ਵੀ ਬੱਚਿਆਂ ਨੂੰ ਛੱਡਣ ਵਾਸਤੇ ਕੋਈ ਮਾਂ ਬੱਚੇ ਨੂੰ ਵੈਨ ਤੇ ਚੜਾਉਣ ਗਈ ਤੇ ਆਪਸ ਵਿੱਚ ਗੱਲਾਂ ਕਰਨ ਨਾਲੋਂ ਚੰਗਾ ਉਸ ਭੈਣ ਨੂੰ ਲੱਗਿਆ ਵੀ ਆਪਾਂ ਗੁਰੂ ਸਾਹਿਬ ਦੀਆਂ ਗੱਲਾਂ ਕਰ ਲੈਂਦੇ ਹਾਂ। ਤੇ ਉਹ ਭੈਣ ਜੀ ਹੋਣੀ ਬੈਠੇ ਆ ਇੱਥੇ ਤੁਹਾਡੇ 'ਚ, ਕਹਿੰਦੇ ਮੈਂ ਨਾ ਕਿਹਾ ਵੀ ਚਲੋ ਆਪਾਂ ਗੁਰੂ ਸਾਹਿਬ ਦੇ ਨਾਮ ਯਾਦਾਂ ਯਾਦ ਕਰ ਲੈਂਦੇ ਆ। ਤੇ ਮੈਂ ਕਹਿੰਦੇ ਪਹਿਲਾ ਗੁਰੂ ਸਾਹਿਬ ਦਾ ਨਾਮ ਲਿਆ ਗੁਰੂ ਨਾਨਕ ਸਾਹਿਬ ਜੀ, ਦੂਜਾ ਲਿਆ ਗੁਰੂ ਅੰਗਦ ਸਾਹਿਬ ਜੀ। ਤੇ ਕਹਿੰਦੇ ਜਦੋਂ ਮੈਂ ਸਤਵੇਂ ਪਾਤਸ਼ਾਹ ਜੀ ਦਾ ਨਾਮ ਲਿਆ ਨਾ, ਹਰ ਰਾਏ ਪਾਤਸ਼ਾਹ ਜੀ, ਤੇ ਕਹਿੰਦੇ ਬੱਚੇ ਕਹਿੰਦੇ ਇਹ ਕਿਹੜੇ ਬਾਬਾ ਜੀ ਨੇ? ਮਤਲਬ ਕਿੱਡੀ ਹੈਰਾਨਗੀ ਦੀ ਗੱਲ ਹੈ, ਤੁਸੀਂ ਵੇਖੋ, ਮਤਲਬ ਪੰਜਾਬ ਦਾ ਨਿਆਣਾ ਪੰਜਾਬੀ ਮਾਂ ਦੀ ਕੁੱਖੋਂ ਜਨਮ ਲਿਆ, ਪੰਜਾਬੀ ਬਾਪ ਦੇ ਘਰ ਵਿੱਚ ਉਹਨੇ ਜਨਮ ਲਿਆ, ਗੁਰਦੁਆਰੇ ਉਹ ਮੱਥਾ ਟੇਕਦਾ, ਪਰ ਹਰ ਰਾਏ ਪਾਤਸ਼ਾਹ ਜੀ ਦਾ ਨਾਮ ਸੁਣ ਕੇ ਕਹਿੰਦਾ ਇਹ ਕਿਹੜੇ ਬਾਬਾ ਜੀ ਨੇ? ਕੀ ਇੱਥੋਂ ਤੱਕ ਪਹੁੰਚ ਗਈ ਇਹ ਗੱਲ? ਸਾਡੇ ਬੱਚਿਆਂ ਨੂੰ ਹਰ ਰਾਏ ਜੀ ਭੁੱਲ ਗਏ। ਤੇ ਜੇ ਹਰ ਰਾਏ ਜੀ ਦਾ ਨਾਮ ਭੁੱਲ ਗਿਆ, ਫਿਰ ਉਹਨਾਂ ਦੀਆਂ ਗੱਲਾਂ ਕਿੱਥੋਂ ਯਾਦ ਰਹਿ ਜਾਣੀਆਂ? ਸੋ ਬਾਬਾ ਮਿਹਰ ਕਰੇ, ਆਪਾਂ ਇਹ ਹੌਲੀ ਹੌਲੀ ਪੜਾਅ ਦਰ ਪੜਾਅ ਸਾਰੇ ਸਾਡੀ ਇਹ ਡਿਊਟੀ ਬਣਦੀ ਹੈ, ਸਾਡੇ ਫਰਜ਼ ਬਣ। ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ ਵੀ ਜਿਵੇਂ ਮੈਨੂੰ ਲੱਗੇ ਵੀ ਨਛੱਤਰ ਸਿੰਘ ਨੇ ਬੜਾ ਅਹਿਸਾਨ ਕੀਤਾ ਤੁਹਾਡੇ ਪਿੰਡ ਆਣ ਕੇ, ਅਹਿਸਾਨ ਨਹੀਂ ਕੀਤਾ। ਮੇਰੇ ਸਿਰ ਤੇ ਗੁਰੂ ਦਾ ਐਡਾ ਵੱਡਾ ਕਰਜ਼ਾ ਆ, ਉਹਦੇ ਚੋਂ ਪਤਾ ਨਹੀਂ ਚੌਲ ਦੇ ਦਾਣੇ ਜਿੰਨਾ ਕਰਜ਼ਾ ਲੱਥਾ ਮੇਰੇ ਸਿਰੋਂ ਅਜੇ ਕਿ ਨਹੀਂ ਲੱਥਾ। ਜੇ ਇੱਥੇ ਸੱਤ ਸਾਲ ਦੇ ਫਤਿਹ ਸਿੰਘ ਨੀਹਾਂ 'ਚ ਨਾ ਚਿਣੇ ਜਾਂਦੇ ਹੁੰਦੇ, ਮੇਰੇ ਸਿਰ ਤੇ ਪੱਗ ਨਾ ਹੁੰਦੀ, ਮੈਂ ਤੁਹਾਡੇ ਨਾਲ ਗੱਲ ਨਾ ਕਰਦਾ ਹੁੰਦਾ। ਤੁਸੀਂ ਏਦਾਂ ਮੇਰੀਆਂ ਭੈਣਾਂ ਮੇਰੇ ਸਾਹਮਣੇ ਬੈਠੀਆਂ ਨਾ ਹੁੰਦੀਆਂ। ਤੁਹਾਨੂੰ ਤੇ ਮੰਦਰਾਂ 'ਚ ਵੜਨ ਨਹੀਂ ਸੀ ਦਿੰਦੇ, ਧਰਮ ਸਥਾਨਾਂ 'ਚ ਤੇ ਔਰਤ ਨੂੰ ਆਉਣ ਹੀ ਨਹੀਂ ਸੀ ਦਿੰਦੇ। ਇਹ ਤਾਂ ਸ਼ੁਕਰ ਸੱਚੇ ਪਾਤਸ਼ਾਹ ਜੀ ਦਾ, ਮੇਰੇ ਦਾਤੇ ਨੇ ਮੇਰੀਆਂ ਧੀਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ ਇਹ ਹੱਕ ਲੈ ਕੇ ਦਿੱਤੇ ਵੀ ਜਿੱਥੇ ਵੀਰ ਗੁਰੂ ਦੀ ਗੋਦ ਵਿੱਚ ਬਹਿਣਗੇ ਉੱਥੇ ਧੀਆਂ ਵੀ ਬੈਠਣਗੀਆਂ। ਬਹੁਤ ਵੱਡਾ ਕਰਜ਼ਾ ਮੇਰੇ ਸਿਰ ਗੁਰੂ ਸਾਹਿਬ ਜੀ ਦਾ, ਪਤਾ ਨਹੀਂ ਸਾਰੀ ਜ਼ਿੰਦਗੀ 'ਚ ਇੱਕ ਚੌਲ ਦੇ ਦਾਣੇ ਜਿੱਦਾਂ ਵੀ ਲੱਥਣਾ ਕਿ ਨਹੀਂ ਲੱਥਣਾ। ਅਸੀਂ ਕੋਈ ਅਹਿਸਾਨ ਨਹੀਂ ਕਰਦੇ, ਸਾਡੇ ਫਰਜ਼ ਬਣਦੇ ਆ। ਹਾਲਾਂਕਿ ਅਸੀਂ ਆਪਣੇ ਫਰਜ਼ਾਂ ਤੋਂ ਭਗੌੜੇ ਆ, ਅਸੀਂ ਆਪਣੇ ਫਰਜ਼ ਅਦਾ ਨਹੀਂ ਕਰ ਰਹੇ। ਅਸੀਂ ਦੌਲਤਾਂ ਤੇ ਸ਼ੋਹਰਤਾਂ ਦੇ ਮਗਰ ਦੌੜਦੇ ਆ, ਅਸੀਂ ਗੁਰੂ ਦੀ ਵਡਿਆਈ ਮਗਰ ਨਹੀਂ ਦੌੜਦੇ ਜਿੱਧਰ ਦੌੜਨਾ ਚਾਹੀਦਾ ਹੈ ਸਾਨੂੰ। ਸੋ ਬਾਬਾ ਮਿਹਰ ਕਰੇ, ਅਸੀਂ ਇੱਕ ਸਨਮਾਨ ਚਿੰਨ੍ਹ ਗੁਰਦੁਆਰਾ ਸਾਹਿਬ ਦੀ ਹਜ਼ੂਰੀ ਵਿੱਚ ਤੇ ਕਾਲਜ ਵੱਲੋਂ ਗੁਸਤਾਖੀ ਦੀ ਮਾਫੀ ਮੰਗ ਕੇ ਵੀਰ ਜੀ ਉਹਨਾਂ ਨੂੰ ਸਟੇਜ ਤੇ ਬੁਲਾਉਂਦੇ ਆ ਤੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਉਹ ਵੀ ਸਟੇਜ ਤੇ ਆ ਜਾਣ ਤੇ ਇੱਕ ਸਨਮਾਨ ਚਿੰਨ੍ਹ, ਕਿਉਂਕਿ ਅਸੀਂ ਮੈਂ ਜਿਵੇਂ ਪਹਿਲਾਂ ਕਿਹਾ ਵੀ ਅਸੀਂ ਬੜੇ ਚਿਰ ਤੋਂ ਸੋਚਦੇ ਸੀ ਵੀ ਇਹ ਸਾਰੀਆਂ ਚੀਜ਼ਾਂ ਹੋਣ, ਪਰ ਹੋ ਨਹੀਂ ਸੀ ਰਹੀਆਂ, ਤੇ ਵੀਰਾਂ ਨੇ ਇਹ ਯਤਨ ਕੀਤਾ ਆ ਵੀ ਅਸੀਂ ਇਸ ਬੰਨੇ ਨੂੰ ਕਦਮ ਪੁੱਟੀਏ, ਇਹਦੇ ਲਈ ਯਤਨ ਕਰੀਏ। ਤੇ ਇਹ ਪਾਵਨ ਸ਼ਬਦ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਆਓ ਆਪਾਂ ਇਹ ਸਨਮਾਨ ਵੀਰ ਜੀ ਹੋਣਾ ਦਾ ਕਰਦੇ ਹਾਂ ਸਾਰੇ। ਬੋਲੇ ਸੋ ਨਿਹਾਲ। ਇੱਕ ਸਨਮਾਨ ਅਸੀਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਕਿਉਂਕਿ ਗੁਰਦੁਆਰਾ ਸਾਹਿਬ ਦੀਆਂ ਬਹੁਤ ਘੱਟ ਕਮੇਟੀਆਂ ਜਿਹੜੀਆਂ ਇਸ ਬੰਨੇ ਧਿਆਨ ਦਿੰਦੀਆਂ। ਗੁਰੂ ਕਾ ਸ਼ਬਦ ਇੱਕ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਤੇ ਆ ਜਾਣ ਤਾਂ ਕਿ ਆਪਾਂ ਉਹਨਾਂ ਦਾ ਸਨਮਾਨ ਸਾਰੇ ਰਲ ਕੇ ਕਰ ਸਕੀਏ। ਇਹਦੇ ਤੋਂ ਵਿੱਚ ਫਿਰ ਤੁਹਾਨੂੰ ਬੱਚੇ ਫੜ ਲਓ। ਵੀਰ ਕੁਲਵਿੰਦਰ ਸਿੰਘ, ਵੀਰ ਲਖਵਿੰਦਰ ਸਿੰਘ ਹੋਣੀ ਵੀ ਆ ਜਾਣ ਨਾਲ। ਬੋਲੇ ਸੋ ਨਿਹਾਲ। ਜਿੱਥੇ ਜੰਗਪੁਰਾ ਨਗਰ ਦੇ ਸੰਗਤਾਂ ਤੇ ਜੰਗਪੁਰਾ ਨਗਰ ਦੇ ਪ੍ਰਬੰਧਕ ਵੀਰ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਣ ਵਿੱਚ ਵਧਾਈ ਦੇ ਪਾਤਰ ਹਨ, ਉੱਥੇ ਸਾਡਾ ਪਿਆਰਾ ਵੀਰ ਲਖਵਿੰਦਰ ਸਿੰਘ ਜੋ ਤੁਹਾਡੇ ਇਲਾਕੇ ਵਿੱਚ ਵਿਚਰਦਾ ਔਰ ਬਾਣੀ ਦੀ ਸਮਝ ਰੱਖਣ ਵਾਲੇ ਇਸ ਤਰ੍ਹਾਂ ਦੇ ਨੌਜਵਾਨ ਵੀਰ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਉਹ ਜਿਹੜਾ ਪ੍ਰਾਈਮ ਪੀਰੀਅਡ ਹੈ ਉਹ ਉਹਨਾਂ ਨੇ ਆਪਣੀ ਜ਼ਿੰਦਗੀ ਲਈ ਨਹੀਂ, ਉਹਨਾਂ ਨੇ ਮਕਸਦ ਬਣਾ ਲਿਆ ਵੀ ਉਹ ਲੋਕਾਂ ਲਈ ਹੈ। ਉਸ ਵੀਰ ਦਾ ਵੀ ਧੰਨਵਾਦ ਹੈ। ਤੇ ਉਹਦੇ ਨਾਲ ਨਾਲ ਬੂਟਾ ਸਿੰਘ ਵਾਲੇ ਤੋਂ ਸਾਡੀਆਂ ਕੁਝ ਸਤਿਕਾਰਤ ਭੈਣਾਂ ਸਪੈਸ਼ਲ ਬੱਚਿਆਂ ਨੂੰ ਡੇਲੀ ਲੈ ਕੇ ਸਵੇਰੇ ਸ਼ਾਮ ਇੱਥੇ ਆਉਂਦੀਆਂ ਰਹੀਆਂ। ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਦਾ ਵੀ ਇੱਥੇ ਸਟੇਜ ਤੇ ਆ ਜਾਣ, ਉਹਨਾਂ ਨੂੰ ਇੱਕ ਸਨਮਾਨ। ਆਜੋ ਭੈਣੋ, ਆਜੋ ਤੁਸੀਂ, ਆਜੋ ਸਾਰੇ, ਆਜੋ ਇਕੱਠੇ ਹੀ ਆਜੋ, ਆਜੋ ਭੈਣ ਜੀ ਆਜੋ। ਜਿਹੜੇ ਜਿਹੜੇ ਵੀ ਤੁਸੀਂ ਬੂਟਾ ਸਿੰਘ ਵਾਲੇ ਤੋਂ ਭੈਣਾਂ ਆਈਆਂ ਤੇ ਉਹਨਾਂ ਨੂੰ ਵੀ ਇੱਕ ਸਨਮਾਨ ਚਿੰਨ੍ਹ ਗੁਰੂ ਦੀ ਹਜ਼ੂਰੀ ਵਿੱਚ ਅਸੀਂ ਦੇਣ ਦੀ ਖੁਸ਼ੀ ਲੈ ਰਹੇ ਹਾਂ। ਗੁਰੂ ਕਿਰਪਾ ਕਰੇ। ਉਹਨਾਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਇੱਥੇ ਸਟੇਜ ਤੇ ਆ ਜਾਣ ਜੀ। ਆਜੋ ਜੀ, ਆਜੋ। ਹਾਂਜੀ, ਇਹ ਹੁਣ ਇੱਕ ਦੂਸਰੀ ਗੱਲ ਹੈ। ਪਹਿਲਾਂ ਉੱਥੇ ਇੱਕ ਦੂਜੀ ਗੱਲ ਸੀ ਪਹਿਲੇ ਸਨਮਾਨ ਚਿੰਨ੍ਹ ਤੇ, ਇਸ ਸਨਮਾਨ ਚਿੰਨ੍ਹ ਤੇ ਦੂਸਰੀ ਗੱਲ ਹੈ ਗੁਰੂ ਸਾਹਿਬ ਜੀ ਦੀ ਲਿਖੀ ਹੋਈ, ਉਹ ਹੈਗੀ ਹੈ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼।
ਤੇ ਇਹ ਗੱਲ ਸਾਰੀਆਂ ਤੁਸੀਂ ਸਾਰੀਆਂ ਭੈਣਾਂ ਸਤਿਕਾਰਤ ਤੋਂ ਬਹੁਤ ਸਾਰਾ, ਜਦੋਂ ਕੈਂਪ ਵਿੱਚ ਤੁਸੀਂ ਮੈਂ ਵੇਖਦਾ ਵੀ ਕੀਮਤੀ ਸਮਾਂ ਕੱਢ ਕੇ ਤੁਸੀਂ ਬੱਚਿਆਂ ਨੂੰ ਵੀ ਭੇਜਦੇ ਹੋ, ਆਪ ਵੀ ਨਾਲ ਆਉਂਦੇ ਹੋ, ਪਰ ਇਹ ਭੈਣਾਂ ਸਪੈਸ਼ਲ ਉੱਥੋਂ ਬੱਚਿਆਂ ਨੂੰ ਤਿਆਰ ਕਰਕੇ ਲੈ ਕੇ ਆਉਣਾ ਆਪਣੀ ਜ਼ਿੰਮੇਵਾਰੀ ਤੇ, ਮੈਨੂੰ ਲੱਗਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਆਪਣੇ ਆਪ ਵਿੱਚ। ਤੇ ਆਜੋ ਆਪਾਂ ਭੈਣਾਂ ਦਾ ਸਨਮਾਨ ਕਰਦੇ ਹਾਂ ਜੀ। ਨਾਲ ਹੋ ਜਾਓ ਭੈਣ ਜੀ, ਹੋ ਜਾਓ ਨਾਲ। ਬੋਲੇ ਸੋ ਨਿਹਾਲ। ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ, ਧੰਨਵਾਦ ਤੁਹਾਡਾ ਸਾਰਿਆਂ ਦਾ। ਹੋਈਆਂ ਬੇਅੰਤ ਭੁੱਲਾਂ ਸਾਡੀਆਂ ਸਮਝ ਕੇ ਮਾਫ ਕਰਿਓ। ਜੇ ਕੋਈ ਗੱਲ ਚੰਗੀ ਕਹੀ ਗਈ ਹੋਵੇ ਪਿਛਲੇ ਚਾਰ ਦਿਨਾਂ 'ਚ ਵਿਚਰਦਿਆਂ, ਉਹ ਸਾਡੀ ਨਹੀਂ ਹੈ, ਉਹ ਮੈਂ ਨਹੀਂ ਕਹੀ, ਮੈਂ ਇੰਨਾ ਸਿਆਣਾ ਨਹੀਂ, ਸਾਡੇ ਵੀਰ ਇੰਨੇ ਸਿਆਣੇ ਨਹੀਂ ਵੀ ਉਹਨਾਂ ਨੇ ਤੁਹਾਨੂੰ ਕੁਝ ਦੱਸਿਆ। ਅਸੀਂ ਉਹ ਦੱਸਿਆ ਜੋ ਸਾਡੇ ਗੁਰੂ ਸਾਹਿਬ ਜੀ ਨੇ ਸਾਨੂੰ ਦੱਸਿਆ। ਅਸੀਂ ਗੁਰੂ ਦੀਆਂ ਗੱਲਾਂ ਨੂੰ ਆਪ ਸਮਝਿਆ ਤੇ ਸਾਨੂੰ ਲੱਗਿਆ ਵੀ ਜੇ ਮੈਨੂੰ ਕੋਈ ਚੰਗੀ ਗੱਲ ਮੇਰੇ ਗੁਰੂ ਕੋਲੋਂ ਪਤਾ ਲੱਗੀ ਹੈ ਤੇ ਇਹ ਸਾਡਾ ਪਰਿਵਾਰ ਹੈ ਸਾਰਾ, ਇਹ ਸਾਡੇ ਸਾਡੇ ਮਾਪੇ ਨੇ, ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗ ਨੇ, ਸਾਡੇ ਵੀਰ ਨੇ, ਤੇ ਅਸੀਂ ਕਿਉਂ ਨਾ ਇਹ ਗੱਲਾਂ ਇਹਨਾਂ ਨਾਲ ਵੀ ਕਰੀਏ। ਉਹਦੇ 'ਚੋਂ ਇੱਕ ਸਵਾਲ ਕੱਲ ਮੇਰੇ ਧਿਆਨ 'ਚ ਇੱਕ ਬੱਚੀ ਨੇ ਲਿਆਂਦਾ ਸੀ ਤੇ ਉਹ ਮੈਂ ਰਾਤ ਵੀ ਨਹੀਂ ਉਹਦੇ ਤੇ ਚਰਚਾ ਕਰ ਸਕਿਆ। ਉਹ ਮੈਂ ਕੋਸ਼ਿਸ਼ ਕਰਦਾ ਆਪਾਂ ਸੰਖੇਪ 'ਚ ਉਹਦਾ ਮੈਂ ਜਵਾਬ ਦੇ ਦਿੰਦਾ। ਇੱਕ ਸਵਾਲ ਭੈਣ ਨੇ ਕੀਤਾ ਸੀ ਵੀ ਜਦੋਂ ਅਸੀਂ ਸਾਰਿਆਂ ਗੁਰਦੁਆਰਿਆਂ 'ਚ ਜਾਂਦੇ ਹਾਂ ਤਾਂ ਅਰਦਾਸ ਦੀ ਸਮਾਪਤੀ ਤੋਂ ਬਾਅਦ ਜਕਾਰਾ ਛੱਡਿਆ ਜਾਂਦਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਰ ਜਦੋਂ ਦਰਬਾਰ ਸਾਹਿਬ ਵਿੱਚ ਅਰਦਾਸ ਹੁੰਦੀ ਹੈ ਤੇ ਉੱਥੇ ਜਕਾਰਾ ਨਹੀਂ ਛੱਡਿਆ ਜਾਂਦਾ ਅਰਦਾਸ ਤੋਂ ਬਾਅਦ। ਅਸੀਂ ਆਮ ਕਰਕੇ ਗੁਰਦੁਆਰਿਆਂ ਦੇ ਵਿੱਚ ਅਰਦਾਸ ਜਦੋਂ ਕਰਦੇ ਹਾਂ ਤੇ ਸਮਾਪਤੀ ਤੇ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਪਰ ਜਦੋਂ ਅਸੀਂ ਉੱਥੇ ਵੇਖਦੇ ਹਾਂ ਤੇ ਉੱਥੇ ਇਹ ਦੋਹਰਾ ਵੀ ਨਹੀਂ ਪੜਿਆ ਜਾਂਦਾ ਤੇ ਉੱਥੇ ਇਸ ਤਰ੍ਹਾਂ ਨਾਲ ਇਹ ਜਿਹੜਾ ਜਕਾਰਾ ਆ ਇਹ ਵੀ ਨਹੀਂ ਛੱਡਿਆ ਜਾਂਦਾ। ਜਦੋਂ ਕਿ ਅੱਜ ਅਸੀਂ ਉਹਨਾਂ ਵੀਰਾਂ ਨੂੰ ਪੁੱਛਦੇ ਹਾਂ, ਬੱਚਿਓ ਧਿਆਨ ਦਿਓ ਥੋੜਾ ਜਿਹਾ ਇੱਧਰ, ਤੁਹਾਡੇ ਧਿਆਨ 'ਚ ਲਿਆਉਣ ਵਾਲੀ ਗੱਲ ਹੈ। ਬੱਚੇ ਆਪਸ 'ਚ ਗੱਲਾਂ ਨਹੀਂ, ਪਲੀਜ਼ ਆਪਸੀ ਗੱਲਾਂ ਤੋਂ ਸੰਕੋਚ ਕਰੋ ਸਾਰੇ, ਸਿਰਫ ਦੋ ਮਿੰਟ। ਜਦੋਂ ਅਸੀਂ ਉੱਥੇ ਜਾਂਦੇ ਹਾਂ ਤੇ ਉਹ ਅਰਦਾਸ ਵਿੱਚ ਇਹਦਾ ਜਕਾਰਾ ਨਹੀਂ ਛੱਡਦੇ। ਉਹਨਾਂ ਨੂੰ ਪੁੱਛਦੇ ਹਾਂ ਤੇ ਉਹ ਕਹਿੰਦੇ ਆ ਸਾਡੇ ਦਰਬਾਰ ਸਾਹਿਬ ਦੀ ਮਰਿਆਦਾ ਹੈ। ਵੇਖੋ, ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ, ਜਿਹੜੀ ਉਹਦੀ ਮਰਿਆਦਾ ਸਾਰਿਆਂ ਥਾਵਾਂ ਤੇ ਉਹੀ ਮਰਿਆਦਾ ਹੋਣੀ ਚਾਹੀਦੀ ਹੈ, ਇਹ ਤੇ ਪਰੰਪਰਾ ਬਣਨੀ ਚਾਹੀਦੀ। ਜੇ ਦਰਬਾਰ ਸਾਹਿਬ ਦੀ ਮਰਿਆਦਾ ਆ ਤਾਂ ਫਿਰ ਬਾਕੀ ਸਾਰੇ ਥਾਵਾਂ ਤੇ ਵੀ ਇਹ ਮਰਿਆਦਾ ਬਣਨੀ ਚਾਹੀਦੀ ਹੈ।
ਤੇ ਜੇ ਬਾਕੀ ਸਾਰੇ ਥਾਵਾਂ ਤੇ ਮਰਿਆਦਾ ਨਹੀਂ ਹੈ ਤੇ ਉੱਥੇ ਦੀ ਇਹ ਮਰਿਆਦਾ ਕਿਉਂ ਹੈ? ਇਹ ਗੱਲ ਸਾਨੂੰ ਸਾਰਿਆਂ ਨੂੰ ਜੱਚ ਨਹੀਂ ਰਹੀ। ਅਸਲ ਵਿੱਚ ਗੱਲ ਕੀ ਹੈ, ਜਦੋਂ ਬ੍ਰਿਟਿਸ਼ ਗਵਰਨਮੈਂਟ ਇੰਡੀਆ 'ਚ ਰੂਲ ਕਰਦੀ ਰਹੀ ਤੇ ਉਸ ਵੇਲੇ ਬਹੁਤ ਵੱਡੀ ਤਾਕਤ ਵਿੱਚ ਉਹਨਾਂ ਨੇ ਸਾਡੇ ਗੁਰਦੁਆਰਿਆਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਸਾਕਾ ਨਨਕਾਣਾ ਵਾਪਰਿਆ, ਜਿਹੜਾ ਤੁਹਾਡੇ ਧਿਆਨ ਵਿੱਚ ਸਿੱਧਾ ਕਬਜ਼ਾ ਉਹਨਾਂ ਨੇ ਨਨਕਾਣਾ ਸਾਹਿਬ ਤੇ ਕਰ ਲਿਆ ਮਹੰਤ ਨਰੈਣੂ ਦੇ ਰਾਹੀਂ। ਅਨੰਦਪੁਰ ਵਿੱਚ ਵੀ ਉਹਨਾਂ ਦਾ ਕਬਜ਼ਾ ਹੋਇਆ, ਤਰਨ ਤਾਰਨ ਵੀ ਉਹਨਾਂ ਦਾ ਕਬਜ਼ਾ ਹੋਇਆ ਤੇ ਦਰਬਾਰ ਸਾਹਿਬ ਵੀ ਉਹਨਾਂ ਦਾ ਕਬਜ਼ਾ ਹੋਇਆ। ਪਰ ਜਦੋਂ ਨਨਕਾਣਾ ਸਾਹਿਬ ਆਜ਼ਾਦ ਹੋ ਗਿਆ, ਉਹਦੇ ਤੋਂ ਬਾਅਦ ਡਰ ਕਰਕੇ ਫਿਰ ਬਾਕੀ ਦੇ ਸਾਰੇ ਥਾਵਾਂ ਤੋਂ ਮਹੰਤ ਆਪੇ ਹੀ ਗੁਰਦੁਆਰੇ ਛੱਡ ਕੇ ਚਲੇ ਗਏ। ਇੱਥੇ ਸਾਨੂੰ ਬਹੁਤਾ ਸੰਘਰਸ਼ ਨਹੀਂ ਕਰਨਾ ਪਿਆ, ਕਿਉਂਕਿ ਇੱਕ ਐਗਜ਼ਾਮਪਲ ਸੈੱਟ ਹੋ ਜਾਂਦੀ ਹੈ। ਤੁਹਾਡੇ ਧਿਆਨ ਵਿੱਚ ਹੋਊਗਾ, ਤੁਸੀਂ ਸਿੰਘ ਸਭਾ ਲਹਿਰ ਨੂੰ ਪੜ੍ਹ ਕੇ ਵੇਖੋ, ਤਰਨ ਤਾਰਨ ਸਰੋਵਰ ਦੇ ਕੰਢੇ ਸ਼ਰਾਬ ਦੀਆਂ ਭੱਠੀਆਂ ਮਹੰਤ ਲਾਉਂਦੇ ਰਹੇ ਆ, ਸ਼ਰਾਬ ਦੀਆਂ ਭੱਠੀਆਂ। ਮਾਵਾਂ ਦੇ ਸਾਹਮਣੇ ਧੀਆਂ ਨਾਲ ਵਿਭਚਾਰ ਗੁਰਦੁਆਰਿਆਂ ਦੇ ਅੰਦਰ ਮਹੰਤਾਂ ਨੇ ਕੀਤੇ ਆ। ਇੰਨਾ ਕੁਕਰਮ ਸਰਕਾਰ ਦੀ ਸ਼ਹਿ ਤੇ ਉਹ ਕਰਦੇ ਸੀ, ਤਾਕਤਵਰ ਬੰਦਿਆਂ ਦੀ ਸ਼ਹਿ ਤੇ ਕਰਦੇ ਸੀ। ਸਰੋਵਰ ਵਿੱਚ ਪੱਥਰ ਬੰਨ੍ਹ ਕੇ ਬਜ਼ੁਰਗਾਂ ਨੂੰ, ਮਾਵਾਂ ਨੂੰ ਉਹ ਸਰੋਵਰ ਵਿੱਚ ਡੋਬ ਦਿੰਦੇ ਸੀ, ਕਿਉਂਕਿ ਇਹ ਬਹੁਤ ਵਾਰ ਸਾਡੇ ਨਾਲ ਇਦਾਂ ਵਾਪਰਿਆ ਆ, ਉਹਦੇ ਡਿਟੇਲ 'ਚ ਨਹੀਂ ਜਾਂਦਾ ਮੈਂ। ਤੇ ਬਾਕੀ ਗੁਰਦੁਆਰਿਆਂ 'ਚ ਮਹੰਤਾਂ ਨੇ ਆਪੇ ਹੀ ਕਬਜ਼ਾ ਛੱਡਤਾ, ਕਿਉਂਕਿ ਨਨਕਾਣਾ ਸਾਹਿਬ ਐਗਜ਼ਾਮਪਲ ਸੈੱਟ ਹੋ ਗਈ ਤੇ ਉਹਨਾਂ ਨੂੰ ਲੱਗਿਆ ਵੀ ਜੇ ਨਨਕਾਣਾ ਆਜ਼ਾਦ ਕਰਾ ਲਿਆ ਤੇ ਬਾਕੀ ਗੁਰਦੁਆਰੇ ਵੀ ਆਜ਼ਾਦ ਕਰਾ ਲੈਣਗੇ। ਇਸ ਕਰਕੇ ਉਹਨਾਂ ਨੇ ਬਾਕੀ ਗੁਰਦੁਆਰੇ ਸਾਰੇ ਛੱਡ ਦਿੱਤੇ। ਪਰ ਜਿਹੜੀਆਂ ਉਹਨਾਂ ਨੇ ਕੁਝ ਰੀਤਾਂ ਸ਼ੁਰੂ ਕੀਤੀਆਂ ਸੀ ਨਾ ਉੱਥੇ ਅੰਗਰੇਜ਼ਾਂ ਦੇ ਕਹਿਣ ਤੇ, ਉਹ ਰੀਤਾਂ ਸਾਡੇ ਤੋਂ ਬਦਲੀਆਂ ਨਹੀਂ ਗਈਆਂ। ਸਮਾਂ ਪਾ ਕੇ ਉਹ ਰੀਤਾਂ ਰਿਵਾਜ ਬਣ ਗਈਆਂ ਤੇ ਪਰੰਪਰਾ ਬਣ ਗਈਆਂ। ਗੋਰਿਆਂ ਨੂੰ ਇਹ ਲੱਗਦਾ ਸੀ ਵੀ ਜਦੋਂ ਇਹ ਕੇਂਦਰੀ ਸਥਾਨ ਵਿੱਚ ਇਹ ਪੜ੍ਹਦੇ ਆ ਰਾਜ ਕਰੇਗਾ ਖਾਲਸਾ, ਤੇ ਇਹਨਾਂ ਦੇ ਅੰਦਰ ਰਾਜ ਕਰਨ ਦੀ ਸਪਿਰਿਟ ਪੈਦਾ ਹੁੰਦੀ ਹੈ, ਇਹਨਾਂ ਦੇ ਅੰਦਰ ਰਾਜ ਕਰਨ ਦਾ ਚਸਕਾ ਪੈਦਾ ਹੁੰਦਾ। ਜਦੋਂ ਇਹ ਉੱਥੇ ਜਕਾਰਾ ਛੱਡਦੇ ਆ ਤੇ ਇਹ ਯੂਨਿਟੀ 'ਚ ਇਕੱਠੇ ਹੁੰਦੇ ਆ, ਜਕਾਰੇ ਨੂੰ ਇਦਾਂ ਵੇਖਦੇ ਸੀ ਉਹ। ਤੇ ਉਹਨਾਂ ਨੇ ਫਿਰ ਆਪਣੇ ਬੰਦਿਆਂ ਤੋਂ ਦਰਬਾਰ ਸਾਹਿਬ ਦੇ ਵਿੱਚ ਦੋਹਰਾ ਤੇ ਜਕਾਰਾ ਪੜ੍ਹਨ ਤੇ ਪਾਬੰਦੀ ਲਵਾਤੀ। ਗੋਰੇ ਚਲੇ ਗਏ, ਮੁਲਕ ਆਜ਼ਾਦ ਹੋ ਗਿਆ, ਸਾਡੇ ਬੰਦਿਆਂ ਨੇ ਕੁਰਬਾਨੀ ਕਰਕੇ ਮੁਲਕ ਆਜ਼ਾਦ ਕਰਾ ਲਏ, ਪਰ ਉਹਨਾਂ ਦੀਆਂ ਕੁਝ ਬਿਮਾਰੀਆਂ ਅਜੇ ਤੱਕ ਵੀ ਸਾਡੇ ਗਲ ਉਦਾਂ ਹੀ ਚੰਬੜੀਆਂ ਹੋਈਆਂ ਆ। ਹੁਣ ਦੋ ਉਦਾਹਰਣਾਂ ਦੇਣੀਆਂ ਤੁਹਾਨੂੰ ਤਾਂ ਕਿ ਗੱਲ ਸਮਝ ਪਵੇ। ਦਰਬਾਰ ਸਾਹਿਬ ਤੋਂ ਮੈਨੂੰ ਲੱਗਦਾ ਦਸ ਕਰਮਾਂ ਤੇ ਅਕਾਲ ਤਖਤ ਹੈ, ਤੇ ਅਕਾਲ ਤਖਤ ਤੇ ਜਕਾਰਾ ਛੱਡਿਆ ਜਾਂਦਾ ਤੇ ਦਰਬਾਰ ਸਾਹਿਬ ਦੇ ਵਿੱਚ ਜਕਾਰਾ ਨਹੀਂ ਛੱਡਿਆ ਜਾਂਦਾ। ਉਹ ਕਹਿੰਦੇ ਆ ਦਰਬਾਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਹੈ, ਇਸ ਕਰਕੇ ਇੱਥੇ ਜਕਾਰਾ ਨਹੀਂ ਛੱਡਿਆ ਜਾ ਸਕਦਾ। ਆਪਣੇ ਆਪਣੇ ਦਿਮਾਗ ਤੇ ਜ਼ੋਰ ਪਾ ਕੇ ਵੇਖੋ ਭਲਾ ਵੀ ਕੀ ਜਕਾਰਾ ਸ਼ਾਂਤੀ ਦਾ ਪ੍ਰਤੀਕ ਹੈਗਾ ਆ।
ਜਿੱਥੇ ਜੈਕਾਰਾ ਛੱਡਿਆ ਜਾਂਦਾ ਉਹ ਉਹ ਅਸ਼ਾਂਤੀ ਵਾਲੇ ਥਾਂ ਨੇ। ਆਪਾਂ ਹੁਣੇ ਅਰਦਾਸ ਕਰਨੀ ਹੈ, ਇੱਥੇ ਜੈਕਾਰਾ ਛੱਡਣਾ ਨਾ ਕਿ ਜੰਗਪੁਰੇ ਦਾ ਜਿਹੜਾ ਪਿੰਡ ਹੈ, ਇੱਥੋਂ ਦੇ ਲੋਕ ਆ ਸ਼ਾਂਤੀ ਚਾਹੁੰਦੇ ਆ? ਨਹੀਂ ਚਾਹੁੰਦੇ। ਨਾਲ ਹੀ ਅਕਾਲ ਤਖਤ, ਉੱਥੇ ਜੈਕਾਰਾ ਛੱਡਿਆ ਜਾਂਦਾ। ਕੀ ਅਕਾਲ ਤਖਤ ਸ਼ਾਂਤੀ ਦਾ ਪ੍ਰਤੀਕ ਨਹੀਂ ਹੈ? ਹੁਣ ਅਗਲੀ ਗੱਲ ਸੁਰਤ ਜ਼ੋਰ ਪਾ ਕੇ ਸਮਝਿਓ। ਉੱਨੀ ਸੌ ਚੁਰਾਸੀ ਦੀ ਜਿਹੜੀ ਹਕੂਮਤ ਹੈ, ਉਹ ਕਹਿੰਦੀ ਅਸੀਂ ਅਕਾਲ ਤਖਤ ਤੇ ਹਮਲਾ ਤਾਂ ਕੀਤਾ ਕਿਉਂਕਿ ਇੱਥੋਂ ਅਸ਼ਾਂਤੀ ਫੈਲ ਰਹੀ ਸੀ। ਇਹੀ ਲੌਜੀਕ ਦਿੰਦੇ ਨੇ ਨਾ ਉਹਨਾਂ ਦੇ ਸਾਰੇ ਪੱਤਰਕਾਰ ਤੇ ਉਹਨਾਂ ਦਾ ਸਾਰਾ ਜਿਹੜਾ ਤੰਤਰ, ਉਹ ਕਹਿੰਦਾ ਅਸੀਂ ਹਮਲਾ ਤਾਂ ਕੀਤਾ ਕਿਉਂਕਿ ਇੱਥੋਂ ਅਸ਼ਾਂਤੀ ਫੈਲ ਰਹੀ ਸੀ। ਤੇ ਅਸੀਂ ਆਪ ਵੀ ਵਿਆਖਿਆ 'ਚ ਇਹੀ ਕਹੀ ਜਾਂਦੇ ਆ ਵੀ ਦਰਬਾਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਹੈ, ਇੱਥੇ ਜੈਕਾਰਾ ਛੱਡਿਆ ਨਹੀਂ ਜਾਂਦਾ ਤੇ ਅਕਾਲ ਤਖਤ ਜੈਕਾਰਾ ਛੱਡਿਆ ਜਾਂਦਾ। ਕੀ ਅਸੀਂ ਜਾਣੇ ਅਣਜਾਣੇ ਵਿੱਚ ਯੋਧੇ ਆ? ਅਸੀਂ ਗੁਰੂ ਦੀ ਗੋਦ ਵਿੱਚ ਬਹਿਣ ਵਾਲੇ ਆ, ਪਰ ਜਦੋਂ ਸਾਡੇ ਹੱਥੋਂ ਕੋਈ ਪੋਥੀ ਖੋਹੰਦਾ ਨਾ, ਫਿਰ ਸਾਡੇ ਤੋਂ ਖੁਆਈ ਨਹੀਂ ਜਾਂਦੀ। ਅਸੀਂ ਇਦਾਂ ਦੇ ਨਹੀਂ ਆ ਵੀ ਸਾਡੇ ਹੱਥੋਂ ਕੋਈ ਪੋਥੀ ਖੋਹ ਕੇ ਲੈ ਗਏ। ਪਿਤਾ ਨਾਨਕ ਜੀ ਦੇ ਨਾ ਇਤਿਹਾਸ 'ਚ ਜ਼ਿਕਰ ਆਉਂਦਾ ਵੀ ਉਹ ਆਪਣੇ ਹੱਥ ਵਿੱਚ ਹਥਿਆਰ ਰੱਖਦੇ ਹੁੰਦੇ ਸਨ। ਹਥਿਆਰ ਦਾ ਮਤਲਬ ਭਾਵੇਂ ਉਹ ਡੰਡਾ ਰੱਖਦੇ ਹੁੰਦੇ ਸਨ, ਆਸਾ ਹੱਥ ਕਿਤਾਬ ਕਸ਼। ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਤੇ ਰਬਾਬ ਵਜਾਉਣ ਵਾਲੇ ਹੋ ਤੇ ਤੁਸੀਂ ਇਹ ਕਿਉਂ ਰੱਖਦੇ ਹੋ? ਉਹ ਕਹਿੰਦੇ ਦੁਨੀਆ ਨੂੰ ਘਾਇਲ ਤੇ ਮੈਂ ਰਬਾਬ ਨਾਲ ਹੀ ਕਰਦਾ, ਪਰ ਕੋਈ ਰਬਾਬ ਚੁੱਕ ਕੇ ਨਾ ਲੈ ਜਾਏ, ਇਹਦੀ ਰਾਖੀ ਵਾਸਤੇ ਮੈਂ ਹੱਥ ਵਿੱਚ ਡੰਡਾ ਵੀ ਰੱਖਦਾ। ਰਬਾਬ ਦੀ ਰਾਖੀ ਹੈ, ਨਾ ਕਿ ਡੰਡਾ ਕਿਸੇ ਤੇ ਹਮਲਾ ਕਰਨ ਵਾਸਤੇ। ਇਹ ਡਿਫੈਂਸ ਹੈ ਸਾਡੇ ਕੋਲ, ਅਸੀਂ ਕਿਸੇ ਨੂੰ ਡਰਾਉਣ ਵਾਸਤੇ ਇਦਾਂ ਦੀਆਂ ਗੱਲਾਂ ਨਹੀਂ ਕਰਦੇ। ਤੋ ਉਹਨਾਂ ਗੋਰਿਆਂ ਦੀ ਦਿੱਤੀ ਹੋਈ ਪਾਬੰਦੀ ਚੋਂ ਅਜੇ ਤੱਕ ਅਸੀਂ ਬਾਹਰ ਨਹੀਂ ਨਿਕਲ ਪਾ ਰਹੇ। ਇਸ ਕਰਕੇ ਉਹਨਾਂ ਨੇ ਬੰਦ ਕੀਤਾ ਸੀ ਤੇ ਅਜੇ ਤੱਕ ਉਹ ਜੈਕਾਰਾ ਉਦਾਂ ਹੀ ਬੰਦ ਚੱਲ ਰਿਹਾ। ਬਾਬਾ ਮਿਹਰ ਕਰੇ, ਅਸੀਂ ਸਾਰੇ ਇਕਜੁੱਟ ਹੋਈਏ, ਸਾਡੀ ਇੱਕ ਮੱਤ ਹੋਵੇ, ਅਸੀਂ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਬਾਹਰ ਨਿਕਲ ਸਕੀਏ ਤੇ ਅਸੀਂ ਪੂਰੀ ਦੁਨੀਆ ਨੂੰ ਕੋਈ ਚੰਗਾ ਸੁਨੇਹਾ ਦੇ ਸਕੀਏ। ਐਸੀ ਅਰਦਾਸ ਹੈ ਸੱਚੇ ਪਾਤਸ਼ਾਹ ਜੀ ਦੇ ਚਰਨਾਂ।